ਗੁਰਦਾਸਪੁਰ ਪੁਲਿਸ ਵੱਲੋਂ ਨਸ਼ਾ ਵਿਰੋਧੀ ਮੁਹਿੰਮ ਮਿਸ਼ਨ ਨਿਸ਼ਚੇ ਦੇ ਤਹਿਤ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਹਾਮ ਹਰੀਸ਼ ਕੁਮਾਰ ਉਮਪrakash ਦੇ ਪ੍ਰਬੰਧਾ ਹੇਠ ਸ਼ਾਨਦਾਰ ਵਾਲੀਬਾਲ ਟੂਰਨਾਮੈਂਟ ਪੀਐਮਸੀ ਸਕੂਲ ਜਵਾਹਰ ਨਬੂਧਿਆ ਵਿਦਿਆਲੇ ਪਿੰਡ ਦਬੂੜੀ ਵਿਖੇ ਕਰਵਾਇਆ ਗਿਆ ਜਿਸ ਵਿੱਚ ਸ਼ਾਨਦਾਰ ਵਾਲੀਬਾਲ ਦਾ ਮੈਚ ਦੇਖਣ ਨੂੰ ਮਿਲਿਆ ਦੋਨਾਂ ਟੀਮਾਂ ਦੇ ਵਿੱਚ ਫਸਵਾ ਮੁਕਾਬਲਾ ਹੋਇਆ ਇਸ ओके ਵੱਡੀ ਗਿਣਤੀ ਚ ਇਲਾਕੇ ਭਰ ਦੇ ਆਮ ਲੋਕ ਵੀ ਹਾਜ਼ਰ ਸਨ ਗੱਲਬਾਤ ਦੌਰਾਨ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾਰਿਸ਼ ਕੁਮਾਰੋਂ ਪ੍ਰਕਾਸ਼ ਨੇ ਕਿਹਾ ਕਿ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਵਿਰੋਧੀ ਮਹੀਮ ਮਿਸ਼ਨ ਨਿਸ਼ਚਿਤ ਤਹਿਤ ਲਗਾਤਾਰ ਸਮੁੱਚੇ ਗੁਰਦਾਸਪੁਰ ਜ਼ਿਲ੍ਹੇ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਖੇਡ ਮੇਲੇ ਕਰਵਾਏ ਜਾ ਰਹੇ ਹਨ ਉਹਨਾਂ ਨੇ ਕਿਹਾ ਕਿ ਪੁਲਿਸ ਦਾ ਮੁੱਖ ਉਦੇਸ਼ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਣਾ ਹੈ ਔਰ ਉਹਨਾਂ ਨੂੰ ਚੰਗੇ ਨਾਗਰਿਕ ਬਣਾਉਣਾ ਹੈ ਇਸ ਮੌਕੇ ਤੇ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਦੇ ਇਲਾਵਾ ਸੱਭਿਆਚਾਰਕ ਪ੍ਰੋਗਰਾਮ ਵੀ ਸਕੂਲ ਦੇ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਇਸ ਮੌਕੇ ਤੇ ਬੀਐਸਐਫ ਦੇ ਕਈ ਉੱਚ ਅਧਿਕਾਰੀਆਂ ਦੇ ਇਲਾਵਾ ਗੁਰਦਾਸਪੁਰ ਪੁਲਿਸ ਦੇ ਵੀ ਕਈ ਉੱਚ ਅਧਿਕਾਰੀ ਨਜ਼ਰ ਆਏ ਇਸ ਮੌਕੇ ਤੇ ਦੀਨਾ ਨਗਰ ਤੋਂ ਹਲਕਾ ਇਨਚਾਰਜ ਆਮ ਆਦਮੀ ਪਾਰਟੀ ਸ਼ਮਸ਼ੇਰ ਸਿੰਘ ਦੇ ਇਲਾਵਾ ਸਕੂਲ ਦੇ ਪ੍ਰਿੰਸੀਪਲ ਔਰ ਅਨੇਕਾਂ ਸ਼ਖਸੀਤਾਂ ਦਾ ਵਿਸ਼ੇਸ਼ ਸਨਮਾਨ ਵੀ ਹੋਇਆ ਗੱਲਬਾਤ ਦੌਰਾਨ ਐਸਐਸਪੀ ਸਾਹਿਬ ਨੇ ਕਿਹਾ ਕਿ ਉਹ ਲੋਕਾਂ ਨੂੰ ਅਪੀਲ ਕਰਦੇ ਹਨ ਕਿ ਨਸ਼ਿਆਂ ਦੇ ਮੁਕੰਮਲ ਖਾਤਮੇ ਦੇ ਲਈ ਲੋਕ ਅੱਗੇ ਆਉਣ ਪੁਲਿਸ ਦਾ ਸਹਿਯੋਗ ਕਰ ਨਸ਼ੇ ਸਬੰਧੀ ਸੂਚਨਾ ਪੁਲਿਸ ਵੱਲੋਂ ਜਾਰੀ ਕੀਤੇ ਗਏ ਨੰਬਰਾਂ ਉੱਪਰ ਦੇਣ ਐਸਐਸਪੀ ਸਾਹਿਬ ਨੇ ਲੋਕਾਂ ਨੂੰ ਇਹ ਵਿਸ਼ਵਾਸ ਦਵਾਇਆ ਕਿ ਹਰੇਕ ਦੀ ਪਛਾਣ ਗੁਪਤ ਰੱਖੀ ਜਾਵੇਗੀ ਅੱਜ ਜੋ ਮਾਨਜੋਗ ਸੀਐਮ ਸਾਹਿਬ ਦੇ ਤੇ ਵਰਦੀ ਡੀਜੀ ਪੰਜਾਬ ਸਰਦੇਜ ਡਾਇਰੈਕਸ਼ਨਸ ਹੈਗੇ ਉਹਦੇ ਤਹਿਤ ਹੀ ਗੁਰਦਾਸਪੁਰ ਪੁਲਿਸ ਵੱਲੋਂ ਮਿਸ਼ਨ ਨਿਸ਼ਚੈ ਅੰਦਰ ਜਿਹੜਾ ਇੱਕ ਬਹੁਤ ਹੀ ਵੱਡਾ ਵਾਲੀਬਾਲ ਦਾ ਮੈਚ ਕਰਵਾਇਆ ਗਿਆ ਜਿੱਥੇ ਅਸੀਂ ਪਿੰਡ ਦੇ ਇੱਕ ਬਾਰਡਰ ਦੇ ਪਿੰਡ ਦੀ ਹੀ ਲੋਕੇਸ਼ਨ ਚੂਜ਼ ਕੀਤੀ ਹੈ ਜਿੱਥੇ ਸਕੂਲ ਕਾਲਜ ਦੇ ਬੱਚੇ ਸਾਰਿਆਂ ਨੇ ਪਾਰਟਿਸਪੇਟ ਕੀਤਾ ਹੈ ਇੱਥੇ ਜਿਹੜੀ ਦੋ ਟੀਮ ਹੁਣ ਸੈਮੀਫਾਈਨਲ ਦੇ ਵਿੱਚ ਹੈਗੀ ਕਾਧਿਆਂ ਵਾਲੀ ਤੇ ਬਾਉਪੁਰ ਜੱਟਾ ਉਹਨਾਂ ਦੇ ਮੈਚ ਹੁਣ ਚੱਲ ਰਿਹਾ ਹੈ ਬਖਰੇ-ਬਖਰੇ ਕਲਚਰਲ ਪਰਫਾਰਮੈਂਸਸ ਵੀ ਕਰਵਾਈ ਗਈ ਹੈ ਇਸ ਪੂਰੇ ਪ੍ਰੋਗਰਾਮ ਦਾ ਸਕਸੈਸ ਜਿਹੜਾ ਹੈ ਉਹ اسی ਹੀ ਗੱਲ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਅੱਜ ਸਾਰੇ ਜੋ ਸਿਵਲ ਸਿਵਲ ਸਰਜਨ ਐਂਡ ਹਿਸ ਸਟਾਫ ਤੇ ਜਿਹੜੀ ਅਸੀਂ ਸਾਡੀ ਰੈੱਡ ਕਰਾਸ ਹੈ ਸਿਵਲ ਐਡਮਿਨਿਸਟ੍ਰੇਸ਼ਨ ਹੈ ਬੀਐਸਐਫ ਹੈ ਔਰ ਬਾਕੀ ਸਾਰੇ ਡਿਪਾਰਟਮੈਂਟਸ ਹੈ ਸਾਡੇ ਹਲਕਾ ਇੰਚਾਰਜ ਵੀ ਇੱਥੇ ਮੌਜੂਦ ਹਨ ਤਾਂ ਹਰ ਪਾਸਿੋਂ ਇਹਨੂੰ ਸਪੋਰਟ ਕੀਤਾ ਗਿਆ ਹੈ ਤੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਗਿਆ ਹੈ ਤਾਂ ਅਸੀਂ ਇਹ ਕਲੀਅਰ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਮੁਹਿੰਮ ਹੈ ਨਸ਼ਿਆਂ ਦੇ ਵਿਰੁੱਧ ਉਹ ਸਿਰਫ ਪਰਚਾ ਰਜਿਸਟਰ ਕਰਨ ਤੱਕ ਕੀ ਖਤਮ ਨਹੀਂ ਹੁੰਦੀ ਸਾਡਾ ਮੋਟਿਵ ਹੈ ਕਿ ਅਸੀਂ ਯੂਥ ਨੂੰ ਐਨਰਜਾਈਜ਼ ਕਰੀਏ ਉਹਨਾਂ ਨੂੰ ਪੋਜ਼ਿਟਿਵ ਰਾਹ ਤੇ ਲੈ ਕੇ ਰਾਈਏ ਸਾਨੂੰ ਇਸ ਚੀਜ਼ ਦੀ ਚਿੰਤਾ ਹੈ ਕਿ ਸਾਡਾ ਨੌਜਵਾਨ ਜਿਹੜਾ ਹੈ ਉਹ ਗਲਤ ਰਾਹ ਤੇ ਨਾ ਜਾਏ ਨਾ ਹੀ ਅਸੀਂ ਉਹਨੂੰ ਪਰਚਾ ਦੇ ਕੇ ਉਹਨੂੰ ਅੰਦਰ ਕਰਨਾ ਪੈਂਦਾ ਕਿਉਂਕਿ ਇਹ ਨਸ਼ੇ ਦਾ ਜਿਹੜਾ ਕਾਰੋਬਾਰ ਹੈ ਇਹ ਇੱਥੇ ਦਾ ਨਹੀਂ ਹੈ ਇਹ ਬਾਰਡਰ ਪਾਰ ਦਾ ਹੈ ਤਾਂ ਅਸੀਂ ਜਾਣਦੇ ਹਾਂ ਕਿ ਥਰੋ ਡਰੋਨ ਜਾਂ ਅਦਰ ਮੀਨਸ ਜਿਹੜੇ ਉਹ ਸਮਗਲਿੰਗ ਕਰਕੇ ਕਿੱਥੇ ਤੱਕ ਆਪਣੀ ਆਪਣੇ ਦੇਸ਼ ਨੂੰ ਆਪਣੇ ਪਿੰਡਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਜੋ ਸਾਡੀ ਸ਼ਕਤੀ ਹੈਗੀ ਸਾਡੀ ਨੌਜਵਾਨ ਯੂਥ ਜੋ ਹੈ ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਸੋ ਅਸੀਂ ਨੌਜਵਾਨਾਂ ਨੂੰ ਇਹੀ ਸਲਾਹ ਦੇਣਾ ਚਾਹੁੰਦੇ ਆ ਤੇ ਉਹਨਾਂ ਨੂੰ ਅਪੀਲ ਕਰਦੇ ਆ ਕਿ ਉਹ ਕਿਸੇ ਵੀ ਜ਼ਰੀਏ ਚਾਹੇ ਉਹ ਸੋਸ਼ਲ ਮੀਡੀਆ ਹੋਵੇ ਚਾਹੇ ਕੋਈ ਹੋਰ ਹੋ ਉਹਦੇ ਥਰੂ ਬਿਲਕੁਲ ਵੀ ਇਹ ਨਸ਼ੇ ਦੇ ਕਾਰੋਬਾਰੀਆਂ ਨਾਲ ਨਾ ਜੁੜੇ ਤੇ ਇਹਦੀ ਇਨਫੋਰਮੇਸ਼ਨ ਤੁਰੰਤ ਪੁਲਿਸ ਨੂੰ ਪ੍ਰਸ਼ਾਸਨ ਨੂੰ ਦੇ ਤਾਂ ਕਿ ਅਸੀਂ ਅੱਗੇ ਅਗੇਸਟ ਕਾਰਵਾਈ ਕਰ ਸਕੀਏ ਜਿਹੜੀ ਹੈਲਪਲਾਈਨ ਨੰਬਰ ਤੇ ਬਖਰਾ ਹੁਣ ਸੇਫ ਪੰਜਾਬ ਜਿਹੜੇ ਇੱਕ ਐਪ ਵੀ ਲਾਂਚ ਕੀਤੀ ਗਈ ਹੈ ਰੀਸੈਂਟਲੀ ਉਹਦੇ ਵਿੱਚ ਕੰਪਲੀਟਲੀ ਅਨੋਨਿਮਸ ਹੈ ਮਤਲਬ ਤੁਸੀਂ ਆਪਣਾ ਨਾਮ ਨਾ ਦੱਸੋ ਫਿਰ ਵੀ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਏਗੀ ਤੇ ਡਿਸਟ੍ਰਿਕਟ ਪੁਲਿਸ ਵੱਲੋਂ ਇਹ ਤੁਹਾਨੂੰ ਪੂਰਾ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਕਿ ਕਿੱਥੇ ਵੀ ਕੋਈ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰ ਰਹੇ ਹੋ ਉਹਨੂੰ ਤੁਹਾਡੀ ਆਈਡੈਂਟੀਟੀ ਨੂੰ ਗੁਪਤ ਰੱਖਿਆ ਜਾਏਗਾ ਈਵਨ ਤੁਸੀਂ ਮੇਰੇ ਦਫ਼ਤਰ ਆ ਕੇ ਮੈਨੂੰ ਦੱਸ ਸਕਦੇ ਹੋ और विद इन आवर्स उन्होंने वेरीफाई करा तो खिलाफ जो भी एक्शन बन है वो एस एस टी साहब का बहुत आभार व्यक्त करता हूँ कि उन्होंने निश्चय मिशन के अंतर्गत युवाओं को जागृत करने के लिए कि वो नशा नशा से दूर रहें क्योंकि हम ये देख रहे हैं कि समस्या बहुत विकराल है और हमारे युवा जो कि राष्ट्र की, की प्राण शक्ति है वो नशे पड़े हुए हैं तो हमें उनको प्रोत्साहित करना है कि वो नशे से दूर रहें और एक माध्यम है क्षिर के माध्यम से हम उनको मैसेज देते हैं कि उनकी एनर्जी चैनलाइज हो अच्छे काम में लगे